Hoshiarpur Mukerian के गांव सहोड़ा कंडी में एक महिला रहस्यमयी ढंग से पिछले 9 दिनों से लापता है। परिवार का कहना है कि वो पिछले 9 दिनों से थाने के चक्कर काट रही है, लेकिन अभी तक कोई कार्रवाई नहीं हुई। अधिक जानकारी देते हुए गांव सहोड़ा कड़ी निवासी जीवन कुमार ने बताया कि मेरी पत्नी सोनिया, जिसकी उम्र 28 साल है, कई दिनों से लापता है। मैं मजदूरी का काम करता हूं और मेरी पत्नी सोनिया मेरी दो छोटी बेटियों और मेरी बुजुर्ग माताजी के साथ घर पर अकेली रहती थी। जिस दिन सोनिया घर से गायब हुई, उस दिन मेरी दोनों बेटियां स्कूल गई थी और मेरी माताजी भी किसी काम से कहीं चली गई थी। जब वापस आई तो देखा कि सोनिया घर पर नहीं है। मुझे शक है कि उसी दौरान हमारे गांव के कुछ कपड़े बेचने वाले घूम रहे थे। गांव के लोगों ने बताया कि सोनिया ने उनसे कपड़े खरीदे थे। बस तभी से मेरी पत्नी गायब है। वो कपड़े बेचने वाले लोग भी दोबारा इलाके में नहीं दिखे। जीवन कुमार का कहना है कि मुझे पूरा यकीन है कि वो मेरी पत्नी को किडनैप करके ले गए हैं और उसकी जान को खतरा है। मेरी दो छोटी बेटियां हैं जो अपनी मां के बिना नहीं रह सकती। जीवन का कहना है कि इस विषय पर मैंने थाना हाजीपुर में शिकायत दर्ज करवाई है, पर आज 9 दिन बाद भी सोनिया का कोई सुराग नहीं लगा। परिवार ने पुलिस प्रशासन से मांग की है कि सोनिया को ढूंढने में मदद की जाए।
ਸਰ, ਅਸੀਂ ਨਾ ਮਤਲਬ ਵੀ ਮੈਂ ਸਵੇਰੇ ਚੱਲ ਜਾਂਦਾ ਕੰਮ 'ਤੇ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਦਿਹਾੜੀ ਲਾਉਂਦਾ ਜੀ।
ਠੀਕ ਹੈ।
ਤਾਂ ਉਹ ਪਤਾ ਨਹੀਂ ਵੀ ਮੇਰੇ ਤੋਂ ਕੋਈ ਬਾਅਦ ਕੋਈ ਕੱਪੜੇ ਵੇਚਣ ਵਾਲੇ ਆਉਂਦੇ ਆ, ਉਹਨਾਂ ਨਾਲ ਕਿਤੇ ਵੀ ਇੱਥੇ ਕੱਪੜੇ ਵੀ ਲਏ ਆ, ਬੈਠੇ ਵੀ ਹੈਗੇ ਆ ਉਹ, ਵੀ ਕੀ ਗੱਲਬਾਤ ਹੋਈ ਕੀ ਨਹੀਂ ਹੋਇਆ, ਉਹ ਤੋਂ ਬਾਅਦ ਉਹ ਮਿਲਦੀ ਨਹੀਂ ਪਈ ਸਾਨੂੰ।
ਹੂੰ। ਹੂੰ। ਯਾਨੀ ਕਿ ਤੁਹਾਨੂੰ ਸ਼ੱਕ ਹੈ ਕਿ ਉਹ ਕੱਪੜੇ ਜਿਹੜੇ ਵੇਚਣ ਵਾਲੇ ਉਹ ਤੁਹਾਡੀ ਵਾਈਫ ਨੂੰ ਕਿਤੇ ਕਿਡਨੈਪ ਕਰਕੇ ਲੈ ਗਏ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਮੰਮੀ ਹੈ, ਇੱਕ ਮੈਂ ਰਹਿੰਦਾ, ਇੱਕ ਬ੍ਰਦਰ ਰਹਿੰਦਾ ਛੋਟਾ ਬਸ।
ਤੇ ਉਸ ਵਕਤ ਘਰ ਵਿੱਚ ਕੋਈ ਮੌਜੂਦ ਸੀਗਾ?
ਕੋਈ ਨਹੀਂ ਮੌਜੂਦ ਨਹੀਂ ਜੀ।
ਤੇ ਤੁਹਾਡੇ ਬੇਟੀ ਬੱਚੇ ਕਿੰਨੇ ਆ?
ਬੱਚੇ ਮੇਰੀ ਦੋ ਗੁੜੀਆਂ ਜੀ।
ਕਿੰਨੇ ਕਿੰਨੇ ਸਾਲ ਦੇ?
ਇੱਕ ਹੈਗੀ 7 ਸਾਲ ਦੀ ਜੀ, ਇੱਕ ਹੈਗੀ 2.5 ਸਾਲ ਦੀ।
ਤੇ ਤੁਹਾਡੀ ਵਾਈਫ ਦਾ ਨਾਮ ਕੀ ਸੀ?
ਸੋਨੀਆ।
ਤੇ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋਏ?
10 ਸਾਲ ਹੋ ਗਏ ਜੀ।
ਤੇ ਹੁਣ ਇਸ ਵਿਸ਼ੇ 'ਚ ਤੁਸੀਂ ਕਦੀ ਕਿਸੇ ਨੂੰ ਸ਼ਿਕਾਇਤ ਕੀਤੀ ਪੁਲਿਸ ਅਧਿਕਾਰੀ ਨੂੰ?
ਸ਼ਿਕਾਇਤ ਕੀਤੀ ਜੀ ਸਰ।
ਕੋਈ ਕਾਰਵਾਈ ਹੋਈ?
ਕਾਰਵਾਈ ਕੋਈ ਨਹੀਂ ਹੋਈ, ਅੱਜ ਨੌਵਾਂ ਦਿਨ ਹੈ ਜੀ।
ਤੇ ਕੀ ਤੁਹਾਨੂੰ ਲੱਗਦਾ ਖਤਰਾ ਕਿ ਤੁਹਾਡੀ ਵਾਈਫ ਜਾਂ
ਖਤਰਾ ਹੈਗਾ ਜੀ ਉਹਨੂੰ, ਮੈਨੂੰ ਨਹੀਂ ਲੱਗਦਾ ਜਾਂ ਤਾਂ ਮਾਰ ਦਿੱਤੀ ਹੈ ਤਾਂ ਜਾਂ ਮੈਨੂੰ ਕਲੀਅਰ ਕੀਤਾ ਜਾਵੇ।
ਹੂੰ। ਪੁਲਿਸ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕੀਤਾ ਜਾਵੇ ਮੈਨੂੰ ਉਹ ਲਿਆਂਦੀ ਜਾਵੇ, ਮੇਰੇ ਬੱਚੇ ਛੋਟੇ ਛੋਟੇ ਰਹਿੰਦੇ ਨਹੀਂ ਪਏ।
ਨਾਮ ਤੁਹਾਡਾ?
ਚੰਚਲਾ।
ਮਾਤਾ ਜੀ, ਤੁਹਾਡੀ ਨੂੰਹ ਕਿੰਨੇ ਦਿਨ ਤੋਂ ਲਾਪਤਾ ਹੈ?
9 ਦਿਨ ਹੋਈ ਗਏ ਜੀ।
ਅਜੇ ਤੱਕ ਕੁਝ ਨਹੀਂ ਪਤਾ ਲੱਗਾ ਉਹਦਾ?
ਹਾਂਜੀ, ਕੁਛ ਨਹੀਂ ਪਤਾ ਲੱਗਾ।
ਤੇ ਕੀ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਨੂੰਹ ਉਸ ਵਕਤ ਤੁਸੀਂ ਕਿੱਥੇ ਸੀ ਜਦੋਂ ਲਾਪਤਾ ਹੋਏ?
ਹਾਂਜੀ, ਮੈਂ ਕਿਸੇ ਦੇ ਘਰ ਬੈਠੀ ਸੀ।
ਉਸ ਵਕਤ ਘਰ ਵਿੱਚ ਕੋਈ ਵੀ ਹੈ ਨਹੀਂ ਸੀ?
ਹਾਂਜੀ, ਕੋਈ ਨਹੀਂ ਸੀ। ਮੈਂ
ਤੇ ਕੀ ਤੁਹਾਨੂੰ ਸ਼ੱਕ ਹੈਗਾ ਕਿਸੇ ਤੇ ਕਿ
ਸ਼ੱਕ ਤਾਂ ਸਾਨੂੰ ਕੱਪੜੇ ਵੇਚਣ ਵਾਲੇ ਆਉਂਦੇ, ਬਸ ਇਹੋ ਹੀ ਹੈ।
ਲੱਗਦਾ ਤੁਹਾਡੀ ਨੂੰਹ ਨੂੰ ਕਿ ਉਹ ਲੈ ਕੇ ਗਏ ਆ?
ਹੁਣ ਇਹ ਨਹੀਂ ਨਾ ਪਤਾ ਲੱਗਦਾ ਵੀ ਉਹ ਲੈ ਕੇ ਗਏ ਕਿ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਅਸੀਂ ਸਾਡੇ ਨੂੰਹ ਲੱਭਣਾ ਚਾਹੀਦੀ ਹੈ।
ਤੁਹਾਡੇ
ਛੋਟੇ ਛੋਟੇ ਬੱਚੇ ਨੂੰ ਮੈਂ ਸਾਂਭ ਹੀ ਨਹੀਂ ਸਕਦੀ ਇਹਨਾਂ ਨੂੰ। ਮੇਰਾ ਸਿਆਣਾ ਸਰੀਰ ਹੈ, ਬਿਮਾਰ ਨਹੀਂ, BP ਵੱਧਦਾ ਮੇਰਾ।
ਸਰ, ਇੱਕ 8-8 ਦਿਨ ਤੋਂ ਲੇਡੀਜ਼ ਲਾਪਤਾ, ਕੀ ਉਹਦਾ ਬਣਿਆ ਕੁਛ ਪਤਾ ਲੱਗਾ?
ਸਾਡੇ ਜਿਹੜੀ ਲੇਡੀਜ਼ ਗੁੰਮ, ਉਹਦਾ ਨਾਂ ਹੈਗਾ ਸੋਨੀਆ, ਵਾਈਫ ਆਫ ਜੀਵਨ ਕੁਮਾਰ। ਜੀਵਨ ਕੁਮਾਰ ਨੇ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਕਿ ਉਹਦੀ ਜਿਹੜੀ ਵਾਈਫ ਹੈ ਜਿਹੜੀ ਘਰੋਂ ਚਲੀ ਗਈ ਹੈ ਤੇ ਉਹਦੀ ਜਿਹੜੀ ਉਮਰ ਹੈਗੀ ਕਰੀਬ 29 ਸਾਲ ਉਹਦੀ ਉਮਰ ਹੈਗੀ, ਦੋ ਉਹਦੇ ਬੱਚੇ ਹੈਗੇ ਆ। ਉਸ ਸੰਬੰਧੀ ਅਸੀਂ ਜਿਹੜੀ ਇਹਦੀ ਰੱਪੜ ਜਿਹੜੀ ਅਸੀਂ ਆਪਣੀ ਜਿਹੜੀ ਗੁੰਮਸ਼ੁਦਗੀ ਰੱਪੜ ਦੀ ਲਿਖੀ ਹੋਈ ਹੈ, ਜਿਹੜਾ ਉਹਦਾ ਫੋਨ ਨੰਬਰ ਸੀ, ਜਿਹੜੇ ਜਿਹੜੇ ਬੰਦਿਆਂ ਤੇ ਸ਼ੱਕ ਹੈ ਤੇ ਉਹ ਸਾਰਿਆਂ ਨੂੰ ਅਸੀਂ ਬੁਲਾ ਕੇ ਪੁੱਛਗਿੱਛ ਕੀਤੀ ਤੇ ਬਾਕੀ ਹੁਣ ਗਾਂਹ ਵੀ ਪੁੱਛਗਿੱਛ ਜਾਰੀ ਹੈ। ਇਹਨੂੰ ਛੇਤੀ ਤੋਂ ਛੇਤੀ ਜਿਹੜਾ ਕੋਸ਼ਿਸ਼ ਲੱਭਣ ਦੀ ਕੋਸ਼ਿਸ਼, ਹਰ ਟੈਕਨੀਕਲ ਤਰੀਕੇ ਨਾਲ ਲੱਭਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਲੱਭ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਸਰ, ਪਰਿਵਾਰਿਕ ਮੈਂਬਰਾਂ ਦਾ ਕਹਿਣਾ ਵੀ ਕਿਤੇ ਸਾਡੀ ਬੇਟੀ ਦਾ ਕਿਤੇ ਕਤਲ ਨਾ ਕੀਤਾ ਹੋਵੇ ਜਾਂ ਕਿਡਨੈਪ ਨਾ ਕੀਤਾ ਹੋਵੇ।
ਇਸੇ ਬਾਰੇ ਸਾਡੇ ਕੋਲ ਐਸੀ ਕੋਈ ਸੂਚਨਾ ਨਹੀਂ ਹੈਗੀ ਕਿ ਇੱਦਾਂ ਦਾ ਕਤਲ ਹੋਇਆ ਹੋਵੇ ਤੇ ਇਹਦੇ ਵਿੱਚ ਅਸੀਂ ਦੇਖ ਰਹੇ ਹਾਂ ਉਹਨਾਂ ਕਿ ਹਰ ਪਾਸੇ ਦੇਖ ਰਹੇ ਹਾਂ, ਕਿਉਂਕਿ ਜਿਹੜੀ ਇਹਦੇ ਕਿਸੇ ਬੰਦੇ ਨਾਲ ਦੀ ਗੱਲਬਾਤ ਹੋਈ ਸੀ, ਉਹ ਬੰਦੇ ਨੇ ਕਿਹਾ ਸੀ ਕਿ ਇਹਨੇ ਰਾਜਸਥਾਨ ਜਾਣਾ ਹੈਗਾ। ਉਹਦੇ ਵਿੱਚ ਬੰਦੇ ਨੂੰ ਅਸੀਂ ਬੁਲਾਇਆ, ਪੁੱਛਗਿੱਛ ਕੀਤੀ ਹੈ, ਹੁਣ ਵੀ ਉਹਨੂੰ ਥਾਣੇ ਬੁਲਾਇਆ ਹੋਇਆ, ਉਹਦੀ ਪੁੱਛਗਿੱਛ ਬਰਾਬਰ ਕਰ ਰਹੇ ਹਾਂ। ਜਦੋਂ ਵੀ ਕੋਈ ਸੁਰਾਗ ਲੱਗਦਾ ਹੈ, ਉਹਨੂੰ ਛੇਤੀ ਤੋਂ ਛੇਤੀ ਇਹਨਾਂ ਦੇ ਉਹਨੂੰ ਲਿਆ ਕੇ ਉੱਥੋਂ ਕਿਤੇ ਵੀ ਹੋਇਆ ਲਿਆ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਵੇ।
ਠੀਕ।